ਮੋਦੀ ਵਰਗੇ ਘਾਗ ਨਹੀਂ ਥਿਆਉਣੇ, ਜੋਗੀ ਵਰਗੇ ਸਾਧ ਨਹੀਂ ਥਿਆਉਣੇ, ਭਗਤ ਸਿੰਘ ਵਰਗੇ ਸਰਦਾਰ ਨਹੀਂ ਥਿਆਉਣੇ, ਸਾਰੀ ਦੁਨੀਆ ਕਹਿੰਦੀ।
ਨਈਅਰ ਸਾਹਿਬ, ਅੱਜ ਕੀ ਪ੍ਰੋਗਰਾਮ ਹੈ, ਸਪੈਸ਼ਲ ਨਿਕਲੇ ਹੋ?
ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਅੱਜ ਸਵੇਰ ਤੋਂ ਹੀ ਅਸੀਂ ਪਟਿਆਲੇ ਦੇ ਸਾਰੇ ਪਾਰਕਾਂ ਦੇ ਵਿੱਚ ਜਾ ਕੇ ਸਾਰੇ ਸਨਾਤਨੀ ਭਾਈਆਂ ਨੂੰ ਇਹ ਨਿਵੇਦਨ ਕਰ ਰਹੇ ਹਾਂ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਪਟਿਆਲੇ ਪੋਲੋ ਗਰਾਊਂਡ 'ਚ ਪਹੁੰਚ ਰਹੇ ਹੈ। ਸਾਰੇ ਆਪਣੇ ਪਰਿਵਾਰ ਸਮੇਤ ਹੁੰਮ ਹੁਮਾ ਕੇ ਉੱਥੇ ਪਹੁੰਚੋ। ਤੇ ਅਪੀਲ ਮੈਂ ਇਹ ਵੀ ਕਰਾਂਗਾ ਕਿ ਜਿਹੜੇ ਲੋਕ ਆਪਣੀ ਦੁਕਾਨਦਾਰੀਆਂ, ਨੌਕਰੀਆਂ ਤੋਂ ਇੱਕ ਦਿਨ ਦੀ ਛੁੱਟੀ ਲੈ ਸਕਦੇ ਹੈ, ਉਹ ਛੁੱਟੀ ਲੈ ਕੇ ਅੱਜ ਪੋਲੋ ਗਰਾਊਂਡ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਸੁਣਨ ਵਾਸਤੇ ਪਹੁੰਚਣ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ ਦਾ?
ਹੁੰਗਾਰਾ ਪੂਰਾ ਜ਼ਬਰਦਸਤ ਹੈ ਜੀ। ਅਸੀਂ ਤਾਂ ਇਹ ਪ੍ਰਯਾਸ ਸੋਚ ਰਹੇ ਸੀਗੇ ਕਿ ਸ਼ਾਇਦ ਲੋਕਾਂ ਦੇ ਵਿੱਚ ਕਹੀਂ ਨਾ ਕਹੀਂ ਥੋੜੀ ਬਹੁਤੀ ਰਹਿ ਗਈ ਹੈ ਕਿ ਲੋਕਾਂ ਨੂੰ ਨਹੀਂ ਜਾਣਕਾਰੀ ਹੈ, ਮਗਰ ਅਸੀਂ ਜਿਨ੍ਹਾਂ ਵੀ ਪਰਿਵਾਰਾਂ ਨੂੰ ਮਿਲ ਰਹੇ ਹਾਂ, ਜਿਨ੍ਹਾਂ ਵੀ ਦੋਸਤਾਂ ਨੂੰ ਮਿਲ ਰਹੇ ਹਾਂ, ਉਹ ਹਰ ਬੰਦੇ ਦਾ ਇਹੀ ਕਹਿਣਾ ਸੀ, ਹਾਂ ਜੀ ਹਾਂ, ਅਸੀਂ ਜ਼ਰੂਰ ਪਹੁੰਚਾਂਗੇ, ਕਿਉਂਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਉੱਥੇ ਪਹੁੰਚ ਰਹੇ ਹਨ।
ਜੈ ਸ਼੍ਰੀ ਰਾਮ ਜੀ। ਅੱਜ 23 ਮਈ, ਦਿਨ ਵੀਰਵਾਰ, ਜਿਹੜੀ 23 ਮਈ ਹੈ ਪਟਿਆਲੇ ਦੇ ਇਤਿਹਾਸ ਦੇ ਵਿੱਚ ਸਵਰਨ ਅੱਖਰਾਂ ਦੇ ਵਿੱਚ ਲਿਖੀ ਜਾਊਗੀ, ਕਿਉਂਕਿ ਅੱਜ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਪੋਲੋ ਗਰਾਊਂਡ 2 ਵਜੇ ਪਹੁੰਚ ਰਹੇ ਨੇ। ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ, ਕੁਝ 4-5 ਘੰਟੇ ਆਪਣੇ ਕੱਢ ਕੇ, ਆਪਣੇ ਟਾਈਮ ਦੇ ਵਿੱਚੋਂ ਕੱਢ ਕੇ ਜ਼ਰੂਰ ਆਪਣਾ ਪੋਲੋ ਗਰਾਊਂਡ ਦੇ ਵਿੱਚ ਪਹੁੰਚੀਏ, ਤਾਂ ਕਿ ਆਪਾਂ ਨਰਿੰਦਰ ਮੋਦੀ ਜੀ ਦੇ ਜਿਹੜੇ ਵਿਚਾਰ ਹੈ ਉਹ ਆਪਾਂ ਸੁਣ ਸਕੀਏ, ਕਿਉਂਕਿ ਲੋਕ ਮੋਦੀ ਜੀ ਨੂੰ ਬਹੁਤ ਪਸੰਦ ਕਰਦੇ ਨੇ। ਅੱਜ ਸਵੇਰ ਦੇ ਨਿਕਲੇ ਹੋਏ ਆ, ਇੱਕ ਵੀ ਬੰਦਾ ਵਿਅਕਤੀ ਐਸਾ ਨਹੀਂ ਹੈ ਜਿਹਨੇ ਸਾਨੂੰ ਇਹ ਕਿਹਾ ਅਸੀਂ ਨਹੀਂ ਆਵਾਂਗੇ। ਹਰ ਵਿਅਕਤੀ ਉੱਥੇ ਮੈਂ ਕਹਿੰਦਾ ਅੱਜ ਪਹੁੰਚੂਗਾ। ਅੱਜ ਉੱਥੇ ਜਿਹੜਾ ਮਾਹੌਲ ਹੈ ਉਹ ਦੇਖਣ ਯੋਗ ਹੋਊਗਾ। ਜੈ ਸ਼੍ਰੀ ਰਾਮ।
ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਕਿ ਭਾਰਤ ਨੂੰ ਵਿਸ਼ਵ ਗੁਰੂ ਬਣਾਉਣ ਦੇ ਲਈ ਤੇ ਚੱਲ ਰਹੇ ਨੇ, ਉਹ ਅੱਜ ਅਸੀਂ ਸਾਡੇ ਪੰਜਾਬੀਆਂ ਦੇ ਬੜਾ ਭਾਗਿਆਸ਼ਾਲੀ ਦਿਨ ਹੈ ਕਿ ਉਹ ਸਾਡੇ ਵਿੱਚ ਪਟਿਆਲੇ ਪਹੁੰਚ ਰਹੇ ਨੇ। ਤੇ ਮੇਰੀ ਸਾਰੇ ਪੰਜਾਬੀ ਭਰਾਵਾਂ ਨੂੰ, ਸਾਰੇ ਪਟਿਆਲਵੀਆਂ ਨੂੰ ਬੇਨਤੀ ਹੈ ਕਿ ਉਹ ਆਪਣੇ ਬੱਚਿਆਂ ਸਹਿਤ ਹੁੰਮ ਹੁਮਾ ਕੇ ਪੋਲੋ ਗਰਾਊਂਡ 2 ਵਜੇ ਪਹੁੰਚਣ।